ਮੰਗਲਵਾਰ ਲੇ ਮਾਹੀਤ, ਮੰਗਲਵਾਰ ਦੇ ਦਿਨ ਜਿਸ ਦਿਨ ਕਿਲ੍ਹਾ ਬਣ ਗਿਆ, ਮਾਹੀਤ ਦਾ ਅਰਥ ਹੈ ਕਿਲ੍ਹਾ, ਵਾਹਿਗੁਰੂ ਦੇ ਨਾਮ ਰੂਪੀ ਕਿਲ੍ਹਾ, ਪੰਚ ਚੋਰ ਕੀ ਜਾਣੈ ਰੀਤ। ਤੇ ਜਿਸ ਦਿਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਵਿਕਾਰਾਂ ਦੀ, ਪੰਜ ਸਭ ਤੋਂ ਵੱਡੇ ਚੋਰਾਂ ਦੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਜਿਸ ਦਿਨ ਸਮਝ ਆ ਗਈ ਕਿ ਇਹਨਾਂ ਨੇ ਇਸ ਤਰ੍ਹਾਂ ਵਸ ਨਹੀਂ ਆਉਣਾ, ਕਿਸ ਤਰ੍ਹਾਂ ਵਸ ਆਉਣਾ ਹੈ, ਜਿਸ ਦਿਨ ਇਹ ਸੁਰਤੀ ਨੂੰ ਪਤਾ ਲੱਗ ਗਿਆ ਕਿ ਪੰਜ ਵਿਕਾਰਾਂ ਨੇ ਗੁਰੂ ਦੇ ਦੁਆਰਾ ਹੀ ਵਸ ਹੋਣਾ ਹੈ, ਕਹਿੰਦੇ ਨੇ ਫਿਰ ਉਸ ਦਿਨ ਸਮਝ ਲਈ ਕਿ ਤੇਰਾ ਭਗਤੀ ਦਾ ਤੀਜਾ ਪੜਾਅ ਮੰਗਲਵਾਰ ਆ ਗਿਆ। ਮੈਂ ਬਾਰ-ਬਾਰ ਗੱਲ ਦੁਹਰਾਵਾਂ ਕਿ ਮਹਾਰਾਜ ਨੇ ਇੱਥੇ ਸੰਕੇਤ ਦਿੱਤੇ ਨੇ ਦਿਨਾਂ ਦੇ, ਪਰ ਭਗਤੀ ਦੇ ਪੜਾਅ ਦੱਸੇ ਨੇ। ਕਹਿੰਦੇ ਨੇ ਫਿਰ ਕਿਲ੍ਹਾ ਬਣ ਜਾਂਦਾ ਹੈ ਸਿਫਤ ਸਲਾਹ ਦਾ। ਫਿਰ ਜਦੋਂ ਸਿਫਤ ਸਲਾਹ ਨਹੀਂ ਛੱਡਦਾ, ਜਦੋਂ ਸਿਫਤ ਸਲਾਹ ਮਨ ਦੇ ਅੰਦਰ ਵਾਹਿਗੁਰੂ ਦੀ ਚੱਲਦੀ ਰਹਿੰਦੀ ਹੈ, ਫਿਰ ਕਹਿੰਦੇ ਨੇ ਫਿਰ ਇੱਕ ਕਿਲ੍ਹਾ ਬਣ ਜਾਂਦਾ ਹੈ ਜਿਸ ਦੇ ਦੁਆਲੇ ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਹੀਂ ਭਟਕਦੇ। ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਕਿਸੈ ਹੈ ਰਾਏ। ਮਹਾਰਾਜ ਜੀ ਕਹਿੰਦੇ ਨੇ ਫਿਰ ਜੇ ਤੂੰ ਇਸ ਕਿਲ੍ਹੇ ਨੂੰ ਛੱਡ ਕੇ ਬਾਹਰ ਗਿਆ, ਭਾਵ ਜੇ ਇੱਕ ਖਿੰਨ ਲਈ ਵੀ ਵਾਹਿਗੁਰੂ ਦੀ ਸਿਫਤ ਸਲਾਹ ਤੋਂ ਮਨ ਇੱਧਰ ਉੱਧਰ ਹੋ ਗਿਆ, ਕਹਿੰਦੇ ਨੇ ਫਿਰ ਕੀ ਹੋਵੇਗਾ? ਨਹੀਂ ਤਾਂ ਮਨ ਜਿਹੜਾ ਵਿਕਾਰਾਂ ਵਿੱਚ ਪੈ ਕੇ ਬੜਾ ਦੁਖੀ ਹੋਵੇਗਾ, ਬਹੁਤ ਜ਼ਿਆਦਾ ਦੁੱਖ ਦੇਣਗੇ ਵਿਕਾਰ ਤੈਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੈਨੂੰ ਸਤਾਉਣਗੇ ਜੇ ਤੂੰ ਵਾਹਿਗੁਰੂ ਦੀ ਸਿਫਤ ਸਲਾਹ ਰੂਪੀ ਕਿਲ੍ਹੇ ਨੂੰ ਜਰਾ ਜਿਹਾ ਵੀ ਛੱਡ ਕੇ ਬਾਹਰ ਆਇਆ, ਭਾਵ ਵਾਹਿਗੁਰੂ ਦੀ ਸਿਫਤ ਸਲਾਹ ਨੂੰ ਜਰਾ ਵੀ ਮਨ ਦੇ ਵਿੱਚੋਂ ਇੱਕ ਨਿਮਖ ਲਈ ਵੀ, ਇੱਕ ਸੈਕਿੰਡ ਤੋਂ ਘੱਟ ਸਮੇਂ ਲਈ ਵੀ ਵਿਸਾਰਿਆ, ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਫਿਰ ਮਨ ਬੜਾ ਦੁਖੀ ਹੋਵੇਗਾ। ਇਸ ਕਰਕੇ ਵਾਹਿਗੁਰੂ ਦੀ ਭਗਤੀ ਦਾ, ਸਿਫਤ ਸਲਾਹ ਦਾ ਕਿਲ੍ਹਾ ਨਾ ਕਦੇ ਛੱਡੀਂ, ਨਿਤ ਦਿਨ ਵਾਹਿਗੁਰੂ ਦੀ ਭਗਤੀ ਕਰੀਂ, ਇਹ ਤੇਰੇ ਅੰਗ ਸੰਗ ਸਹਾਈ ਹੋਵੇਗਾ, ਵਿਕਾਰਾਂ ਤੋਂ ਬਚਾ ਕੇ ਰੱਖੇਗਾ। ਸਿਫਤ ਸਲਾਹ ਵਾਹਿਗੁਰੂ ਦੀ ਹਮੇਸ਼ਾ ਗੁਰੂ ਪਿਆਰੀ ਸਾਧ ਸੰਗਤ ਜੀ ਮਾੜੇ ਕਰਮਾਂ ਤੋਂ, ਮਾੜੇ ਵਿਚਾਰਾਂ ਤੋਂ, ਮਾੜੇ ਫੁਰਨਿਆਂ ਤੋਂ ਬਚਾ ਕੇ ਰੱਖੇਗੀ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ।